ਅੱਜ ਅਸੀਂ ਤੁਹਾਡੇ ਨਾਲ ਕਿਹੜੀ ਖੁਸ਼ਖਬਰੀ ਸਾਂਝੀ ਕਰਨੀ ਆ, ਮੈਨੂੰ ਨਹੀਂ ਲੱਗਦਾ ਦੱਸਣ ਦੀ ਲੋੜ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵਾ। ਆ ਸਾਡੇ ਸਿੱਧੂ ਮੂਸੇ ਵਾਲੇ ਭਰਾ ਨੂੰ ਅੱਜ ਦੋ ਸਾਲ ਹੋ ਗਏ, ਮੈਂ ਨਾ ਦੋ ਸਾਲ ਹੋ ਗਏ ਬਾਈ ਨੂੰ ਗਏ ਨੂੰ ਹਨਾ, ਪਰ ਸਰਕਾਰਾਂ ਨੇ ਹਜੇ ਤੱਕ ਬਾਈ ਨੂੰ ਕੋਈ ਇਨਸਾਫ ਨਹੀਂ ਦਿੱਤਾ, ਉਹਦੇ ਮਾਪੇ ਨੂੰ ਕੋਈ ਇਨਸਾਫ ਨਹੀਂ ਦਿੱਤਾ। ਪਰ ਅੱਜ ਪਤਾ ਲੱਗ ਗਿਆ ਵੀ ਰੱਬ ਹੈਗਾ ਵਾ, ਲੱਗ ਗਿਆ ਨਾ ਪਤਾ ਵੀ ਰੱਬ ਹੈਗਾ, ਰੱਬ ਇੱਥੇ ਹੀ ਆ। ਤੇ ਅੱਜ ਉਹਦੇ ਪਰਿਵਾਰ ਨੂੰ ਇਨਸਾਫ ਰੱਬ ਨੇ ਦਿੱਤਾ। ਅੱਜ ਸਾਡਾ ਛੋਟਾ ਸਿੱਧੂ ਮੂਸੇਵਾਲਾ ਬਾਈ ਵਾਪਸ ਮੁੜ ਕੇ ਆ ਗਿਆ। ਸਾਡੇ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ, ਸਾਰੀ ਦੁਨੀਆ ਨੂੰ ਬਹੁਤ ਖੁਸ਼ੀ ਆ। ਇਸੇ ਖੁਸ਼ੀ ਦੇ ਵਿੱਚ ਅਸੀਂ ਅੱਜ ਕੇਕ ਲੈ ਕੇ ਆਏ ਬਾਈ ਵਾਸਤੇ, ਤੇ ਤਾਂ ਬਾਈ ਤੇਰੇ ਤਾੜੀਆਂ ਮਾਰ ਤੇ ਪਟਾਕੇ ਲੈ ਕੇ ਆਏ ਆ। ਤੇ ਪਹਿਲਾਂ ਤਾਂ ਕੇਕ ਕੱਟੀਏ ਹਨਾ। ਤੇ ਸਾਡੇ ਸਾਰੇ ਪਰਿਵਾਰ ਵੱਲੋਂ ਬੇਬੇ ਬਾਪੂ ਜੀ ਨੂੰ ਬਹੁਤ ਮੁਬਾਰਕਾਂ, ਸਾਰੀ ਦੁਨੀਆ ਨੂੰ ਬਹੁਤ ਮੁਬਾਰਕਾਂ, ਤੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੋਮਬੱਤੀ ਲਾ ਲਓ।
ਕੱਟੀਏ ਕੇਕ, ਚਲੋ ਲਾਓ ਮੋਮਬੱਤੀਆਂ।
ਆ ਲਾ ਮੋਮਬੱਤੀ ਲਓ।
ਤੇ ਸਵੇਰੇ ਸਵੇਰੇ ਅੱਜ ਤੜਕੇ ਤੜਕੇ ਜਦੋਂ ਅਸੀਂ ਉੱਠੇ ਆ, ਸਾਨੂੰ ਦੋ ਖੁਸ਼ਖਬਰੀਆਂ ਮਿਲੀਆਂ।
ਮੈਂ ਕੈਂਡਲ
ਇੱਕ ਤਾਂ ਜਦੋਂ ਤੜਕੇ ਤੜਕੇ ਮੈਂ ਉੱਠਿਆ, ਸਿੱਧੀ ਸਿੱਧੂ ਮੂਸੇਵਾਲੇ ਦੇ ਬਾਪੂ ਜੀ ਨੇ ਫੋਟੋ ਪਾਈ ਪਈ ਸੀ, ਸਿਰਫ ਇੱਕ ਮਿੰਟ ਹੋਇਆ ਸੀ ਫੋਟੋ ਪਾਈ ਨੂੰ ਹਨਾ। ਤੇ ਜਦੋਂ ਮੈਂ ਸਾਰੀ ਥੱਲੇ ਹੈਡਲਾਈਨ ਪੜ੍ਹੀ ਤੇ ਮੈਨੂੰ ਮੇਰੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਹਨਾ। ਉਸ ਤੋਂ ਬਾਅਦ ਸਾਡੇ ਪਿੰਡ ਦਾ ਇੱਕ ਮੁੰਡਾ ਬੱਬੂ ਭਿੰਡਰ, ਕਬੱਡੀ ਖਿਡਾਰੀ ਹਨਾ, ਤੇ ਉਹ ਬਾਈ ਨੇ ਰਾਤ ਟਰੈਕਟਰ ਜਿੱਤਿਆ। ਸਾਨੂੰ ਅੱਜ ਦੋ ਖੁਸ਼ਖਬਰੀਆਂ ਮਿਲੀਆਂ। ਇੱਕ ਤਾਂ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਬਾਈ ਬੱਬੂ ਭਿੰਡਰ ਨੇ, ਕਬੱਡੀ ਖਿਡਾਰੀ ਨੇ, ਤੇ ਦੂਜੀ ਗੱਲ ਹਨਾ, ਤੇ ਆਹ ਸਿੱਧੂ ਮੂਸੇਵਾਲੇ ਬਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹਨਾ, ਤੇ ਉਹਦੇ ਪਰਿਵਾਰ ਨੂੰ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ। ਤੇ ਸਾਡਾ ਛੋਟਾ ਸਿੱਧੂ ਮੂਸੇਵਾਲਾ ਵਾਪਸ ਮੁੜ ਕੇ ਮੋਮਬੱਤੀ ਮਿਲਦਾ ਦਾ ਜਗਣੀ ਨਹੀਂ ਹਨਾ।
ਹਵਾ ਵਗਦੀ।
ਤੁਸੀਂ ਕੇਕ ਹੀ ਕੱਟ ਦਿਓ, ਸ਼ਰਨੇ ਤੋਂ ਕਟਾ ਦਿਓ ਜਵਾਕ ਤੋਂ, ਚੱਲ ਹਨਾ। ਮੈਂ ਕੱਟ ਸ਼ਰਨ ਤੋਂ ਕਟਾ ਦੇ, ਸ਼ਰਨ ਸ਼ਰਨ ਵਾਲਾ ਚੱਲ ਕੱਟ ਦੇ ਪੁੱਤ।
ਹਾਂ ਦੋਨੇ ਤੂੰ ਹੱਥ ਫੜ।
ਚਲੋ ਤਾੜੀਆਂ ਮਾਰੋ ਵੀ ਤਾੜੀਆਂ।
Happy birthday.
Happy birthday ਬਾਈ ਛੋਟਾ ਸਿੱਧੂ ਮੂਸੇਵਾਲਾ ਸਾਡਾ, ਹਾਂ welcome.
Welcome.
ਚੱਲ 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 ਕੱਟ ਦੇ, ਹਾਂ ਕੱਟ ਦੇ ਕੱਟ ਦੇ ਪੁੱਤ, ਐਂ ਕੱਟ ਦੇ ਬਸ, ਐਂ ਕੱਟ ਦੇ, ਇਹ ਐਂ ਕੱਟ ਦੇ, ਇਹ ਐਂ ਲੈ।
ਕੱਟੇ ਨਹੀਂ ਜਾਂਦਾ। ਕੱਲ ਦਾ ਹੀ ਵਾਲਾ।
ਸਿੱਧੂ ਮੂਸੇਵਾਲੇ ਦੇ ਬਾਈ ਦੇ ਆਪਾਂ ਨੂੰ ਮੂੰਹ ਮਿੱਠਾ ਕਰਾਈਏ ਪਹਿਲਾਂ ਤਾਂ। ਇਹ ਆ ਲੈ ਲੈ ਬਾਈ ਦਾ ਮੂੰਹ ਮਿੱਠਾ ਕਰਾ ਦਈਏ ਪਹਿਲਾਂ। ਤੇ ਆ ਲਓ ਜੀ। ਤੇ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਿਓ। ਮੈਂ ਤਾਂ ਕਹਿੰਦਾ ਯਾਰ ਦੁਨੀਆ ਤੇ ਜੇ ਆਉਣਾ ਨਾ ਬਾਈ, ਦੁਨੀਆ ਤੇ ਆਉਣਾ ਤੇ ਆਹ ਝੋਟੇ ਵਾਂਗੂ ਆਵੇ, ਨਹੀਂ ਤਾਂ ਦੁਨੀਆ ਤੇ ਆਉਣ ਦਾ ਬਾਈ ਕੋਈ ਫਾਇਦਾ ਨਹੀਂ ਹੈਗਾ, ਸਿੱਧੀ ਗੱਲ ਹੈ ਨਾ। ਤੇ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ। ਤੜਕੇ ਤੜਕੇ ਜਦੋਂ ਅਸੀਂ ਦੂਜਾ ਸਾਰੀਆਂ ਪੋਸਟਾਂ ਵੇਖੀਆਂ ਫੇਸਬੁੱਕ ਚਲਾਉਂਦੇ ਸਾਰੀ, ਜਦੋਂ ਮੈਂ ਇੰਸਟਾਗ੍ਰਾਮ ਖੋਲ੍ਹਿਆ ਨਾ ਤੇ ਬਾਪੂ ਜੀ ਦੀ ਪੋਸਟ, ਬਾਪੂ ਜੀ ਦੇ ਪੇਜ ਨੂੰ ਮੈਂ ਫੋਲੋ ਕੀਤਾ ਹੋਇਆ ਸੀ। ਜਦੋਂ ਪੋਸਟ ਆਈ, ਸਾਹਮਣੇ ਪੋਸਟ ਆਈ ਮੇਰੇ ਨਾ, ਪਹਿਲਾਂ ਤਾਂ ਜਦੋਂ ਫੋਟੋ ਵੇਖੀ ਮੈਨੂੰ ਲੱਗਦਾ ਨਾ ਸ਼ਾਇਦ ਵੈਸੇ ਉੱਦਾਂ ਖਿਡੌਣਾ ਜਿਹਾ ਰੱਖ ਕੇ ਬੈਠੇ ਆ, ਪਰ ਜਦੋਂ ਮੈਂ ਸਾਰੀ ਹੈਡਲਾਈਨ ਥੱਲੋਂ ਪੜ੍ਹੀ, ਮੈਂ ਕਿਹਾ ਯਾਰ ਆਹ ਤਾਂ ਪਾਸੇ ਹੀ ਪਲਟ ਗਏ ਵੀ ਆਹ ਕੀ ਬਣ ਗਿਆ ਹਨਾ। ਤੇ ਮੈਨੂੰ ਇੰਨੀ ਖੁਸ਼ੀ ਹੋਈ ਹਨਾ। ਤੇ ਨਾਲ ਹੀ ਮੈਂ ਜਦੋਂ ਫਿਰ ਇੰਸਟਾਗ੍ਰਾਮ ਦੂਜੀ ਪੋਸਟ ਵੇਖੀ ਤੇ ਸਾਡਾ ਪਿੰਡ ਦਾ ਮੁੰਡਾ ਬੱਬੂ ਭਿੰਡਰ ਕਬੱਡੀ ਖਿਡਾਰੀ ਹਨਾ, ਤੇ ਮੇਰਾ ਭਰਾ ਹੀ ਆ ਨਾ, ਤੇ ਉਹਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਅੱਗੇ ਉਹਨੇ ਇੱਕ ਪਹਿਲਾਂ ਟਰੈਕਟਰ ਜਿੱਤਿਆ ਸੀ, ਅੱਜ ਇੱਕ ਦੂਜਾ ਟਰੈਕਟਰ ਉਹਨੇ ਰਾਤ ਜਿੱਤ ਕੇ ਲਿਆਂਦਾ। ਦੋ ਖੁਸ਼ਖਬਰੀਆਂ ਮਿਲੀਆਂ ਤੇ ਸਾਡੇ ਪਿੰਡ ਨੂੰ ਵੀ ਬਹੁਤ ਬਹੁਤ ਵਧਾਈਆਂ, ਸਾਰੇ ਜਣੇ ਬਾਈ ਨੂੰ ਵਧਾਈਆਂ ਦਿਓ, ਤੇ ਇੱਧਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਵੀ ਸਾਰੇ ਜਣੇ ਵਧਾਈਆਂ ਦਿਓ। ਤੇ ਹੁਣ ਪਟਾਕੇ ਚਲਾਈਏ ਵੀ, ਚਲੋ ਖੋਲੋ ਕਰਾਂ ਦੀ ਸਰ ਨੇ ਕਿੱਥੇ ਰੱਖ ਕੇ ਚਲਾਈਏ ਪਟਾਕੇ?
ਉੱਥੇ ਰੱਖ ਦਿਓ।
ਪਿੱਛੇ ਹੋ ਜਾ ਮਨੇ, ਇੱਥੇ ਰੱਖ ਪਟਾਕੇ, ਇੱਥੇ ਰੱਖੋ, ਇਹ ਇੱਥੇ ਰੱਖ ਲਓ।
ਮੈਂ ਮੰਨੇ ਵਾਸੀ ਦੇ ਨੂੰ ਮੋਮਬੱਤੀ ਹਾਂ ਪੀ
ਮੋਮਬੱਤੀ ਲੈ ਕੇ ਪੁੱਤ ਸਰ ਨੇ ਇੱਥੇ, ਠੀਕ ਹੈ ਨਾ? ਚਲਾ ਲਈਏ ਇੱਥੇ, ਹਾਂ ਇੱਥੇ ਚਲਾ, ਖੋਲ ਲੇਗਾ ਮੈਂ।
ਮੈਂ ਚਲੋ ਵੱਡੀ ਮੋਮਬੱਤੀ ਲਾ ਦਿੰਦੇ।
ਤੇ ਬਹੁਤ ਖੁਸ਼ੀ ਦੀ ਗੱਲ ਆ ਯਾਰ ਹਨਾ। ਕਿਸੇ ਖੋਸ਼ ਇੱਕ ਦਿਨ ਅੱਗ ਲਾ ਦੀ ਕੱਪੜੇ ਨੂੰ, ਪਟਾਕੇ ਖੋਲ ਦੇ ਕਿ ਮੈਂ ਖੋਲਾ ਦੇ, ਜਸਨੇ ਖਿਲਾ ਦੇ ਵੀਰੇ।
ਇਹ ਆ ਫੜੀ ਮੋਮਬੱਤੀ ਮਾੜੀ ਜਿਹੀ।
ਰਹਿਣ ਦੇ ਰਹਿਣ ਦੇ ਰਹਿਣ ਦੇ।
ਇਹਨੇ ਚਲਾਉਣਾ ਨਸ਼ੇ ਮੈਂ ਲਾ ਦਿੰਦਾ।
ਆ ਲੈ ਜਸਨੇ ਤੋਂ ਅੱਗ ਲਵਾ ਦੇ, ਲਾ ਦੇ ਲਾ ਦੇ ਜਾ ਭੱਜ। ਔਰ ਰਹੀਆਂ ਕਿ ਮੈਂ ਤੂੰ ਜਾਣਾ, ਦੋਨਾਂ ਨੂੰ ਅੱਗ ਲਵਾ ਦੇ।
ਦੋਨਾਂ ਦੇ
ਇਹ ਤੋਂ ਲੱਗਣੀ ਨਹੀਂ ਮੰਮਾ।
ਹੈਂ ਲਾ ਦੇ ਲਾ ਦੇ, ਇੱਕ ਇੱਕ ਨੂੰ ਤੂੰ ਲਾ ਦੇ ਜਸਨੇ।
ਲੱਗ ਜੂ। ਇੱਕ ਇੱਕ ਦੋ
ਉਹ ਯਾਰ ਇੱਧਰ ਹੋ ਕੇ ਲਾ ਲੈ ਪੂਰੇ ਸ਼ਹਿਰ ਨੇ, ਕਦੋਂ ਕਰ ਪਕਾਈ ਕਰੀ ਜਾਂਦਾ ਯਾਰ।
ਤੂੰ ਹੀ ਲਾ ਦੇ।
ਇੱਧਰ ਆ ਜਾ ਜਸਨੇ, ਲਾ ਦੇ। ਇੱਧਰ ਆ ਸਾਰੇ, ਇੱਧਰ ਆ ਜਾਓ ਦੋਨੇ ਸਾਰੇ ਜਾਣੇ, ਇੱਧਰ ਆ ਜਾਓ, ਮੰਮੀ ਇੱਧਰ ਆ ਜਾਓ।
ਦੋਨੇ ਜਣੀਆਂ ਲਾਈਆਂ।
ਹਾਂ
ਫੜਰਾ ਬਾਸੀ
ਓਏ ਦੂਜਾ ਵੀ ਦੇ ਦੇ।
ਇੱਧਰ ਹੋ ਜਾਓ, ਮੂੰਹ ਮੂੰਹ ਉੱਤੇ ਨਾ ਕਰੋ ਬਾ।
ਮੋਮਬੱਤੀ ਮੋਮਬੱਤੀ ਲਾ ਲੈ ਇੱਕ।
ਕੋਈ ਨਾ ਤੂੰ ਐਂ ਚਲਾ ਦੇ, ਐਂ ਚਲਾ ਦੇ, ਤੂੰ ਲਾ ਦੇ ਲਾ ਦੇ, ਕੋਈ ਨਾ। ਇਹ ਡੀਜੇ ਤੇ ਨਹੀਂ ਚੱਲਦਾ ਹੁੰਦਾ, ਟਾਈਮ ਲੱਗਦਾ ਹੁੰਦਾ ਨੂੰ। ਹਾਂ ਹੁਣ ਦੂਜੇ ਨੂੰ ਵੀ ਲਾ ਦੇ ਤੇ ਤਾੜੀਆਂ ਮਾਰ ਦੇ। ਤੂੰ ਚਲਾ ਦੇ ਚਲਾ ਦੇ, ਦੂਜੇ ਨੂੰ ਵੀ ਲਾ ਦੇ, ਕੋਈ ਨਾ। ਮੂੰਹ ਨਾ ਉੱਤੇ ਕਰੀ ਬਸ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਪਿੱਛੇ ਰੱਖ ਮੂੰਹ ਉਹਦਾ। ਲੈ ਵੀ ਤਾੜੀਆਂ ਮਾਰ ਦੇ ਹੁਣ ਜੇ ਪਟਾਕੇ। ਇੱਧਰ ਆ ਜਾ ਪਿੱਛੇ ਵਿੱਚ ਆ ਜਾ।
ਪਰੇ ਨੂੰ ਕਰ ਲੈਣਾ ਮਾੜਾ ਜਿਹਾ।
ਕੋਈ ਨਾ ਕੋਈ ਨਾ ਕੋਈ ਨਾ, ਪੁੱਠਾ ਤਾਂ ਨਹੀਂ ਰੱਖਦਾ ਆਪਾਂ, ਹੋਰ ਨਾ ਥੱਲੇ ਨੂੰ ਚੱਲ ਜੇ, ਭੱਜ ਲਿਆ ਜੇ ਥੱਲੇ ਨੂੰ ਚੱਲ ਜਾਣਾ। ਲੈ ਵੀ ਲੈ ਵੀ ਭਾਈ ਤਾੜੀਆਂ ਮਾਰ ਦੋ, ਤਾੜੀਆਂ ਮਾਰਦਾ ਬਾਈ ਨੇ। ਤੇ ਪਰਮਾਤਮਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਆ ਲੈ ਤਾੜੀਆਂ ਮਾਰੀ ਚਲੋ, ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ, ਰੁਕਣੀਆਂ ਨਹੀਂ ਚਾਹੀਦੀਆਂ। ਵਿੱਚ ਰੱਖ ਮੈਂ ਤਾੜੀਆਂ ਤਾੜੀਆਂ ਰੁਕਣੀਆਂ।
ਕਿਆ ਹੋ ਰਿਹਾ?
ਇੱਕ ਸੌ ਵੀਹ ਬੰਬ ਚੱਲਣੇ, ਇੱਕ ਸੌ ਵੀਹ ਬੰਬ ਚੱਲਣੇ ਅੱਜ, ਪੜਾਕੇ ਹੀ ਪੈਣੇ ਪੜਾਕੇ। ਚੱਲਣ ਦੋ ਚੱਲਣ ਦੋ ਚੱਲਣ ਦੋ। ਤਾਰ ਨੂੰ ਦਿਖਾ, ਤਾਰ ਨੂੰ ਤਾਰ ਨੂੰ। ਆਏ ਥੱਲੇ ਹੋ, ਤਾੜੀਆਂ ਤਾੜੀਆਂ ਮਾਰ ਇੱਧਰ। ਤਾੜੀਆਂ ਕੰਮੇ ਤਾੜੀਆਂ ਮਾਰੇ। ਧੂੰਆਂ ਰੋ ਹੋ ਗਿਆ, ਧੂੰਆਂ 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 ਹੋ ਗਿਆ। ਨਜ਼ਾਰਾ ਆ ਗਿਆ ਨਜ਼ਾਰਾ। ਦੋ ਰਹਿ ਗਏ, ਦੋ ਰਹਿ ਗਏ, ਦੋ ਬਾ। ਇਹੋ ਜਿਹੀਆਂ ਖੁਸ਼ੀਆਂ ਪ੍ਰਮਾਤਮਾ ਬਈ ਸਾਰਿਆਂ ਦੇ ਘਰੇ ਲੈ ਕੇ ਆਵੇ। ਤੇ ਬਹੁਤ ਨਜ਼ਾਰਾ ਆ ਗਿਆ। ਦੋ ਖੁਸ਼ਖਬਰੀਆਂ ਮਿਲੀਆਂ, ਇੱਕ ਬੱਬੂ ਪਿੰਡਰ ਕਬੱਡੀ ਖਿਡਾਰੀ ਵਾਲੀ ਤੇ ਇੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਵਾਲੀ। ਨਜ਼ਾਰਾ ਆ ਗਿਆ ਬਈ ਖੁਸ਼ਖਬਰੀਆਂ ਸੁਣ ਕੇ। ਪਰਮਾਤਮਾ ਇਦਾਂ ਦੇ ਰੰਗ ਭਾਗ ਸਭ ਨੂੰ ਲਾਵੇ। ਤੇ ਸਾਡੇ ਸਾਰੇ ਪਰਿਵਾਰ ਵੱਲੋਂ ਮੇਰੀ ਭੈਣ ਨੇ ਵੀ ਕੁਛ ਕਹਿਣਾ ਹੋਵੇ ਤਾਂ ਪੁੱਛ ਲੈਣੇ ਇੱਕ ਵਾਰ। ਨਹੀਂ ਨਹੀਂ ਬੋਲ, ਨਹੀਂ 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 ਬੋਲ ਬੋਲ। ਤੂੰ ਕੁਛ ਬੋਲਣਾ ਸਿੱਧੂ ਮੂਸੇਵਾਲੇ ਦੀ ਮੰਮੀ ਪਰਿਵਾਰ ਬਾਰੇ ਕੁਛ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਆ, ਬਹੁਤ ਬਹੁਤ ਵਧਾਈਆਂ ਸਾਰੇ ਸਿੱਧੂ ਦੇ ਪਰਿਵਾਰ ਨੂੰ।
ਹੂੰ ਆ ਜਾਊਗਾ, ਮੈਂ ਬੋਲਦਾ ਕੋਈ ਨਾ ਕੋਈ ਨਾ ਬੋਲਣਾ ਜੇ ਤੇਰੇ ਦੋ ਵੀ ਤੇਰੇ ਦਿਲ ਦੇ ਵਿੱਚ ਕੁਝ ਬੋਲਣਾ, ਚੱਲ ਬੋਲ।
ਮਹਾਰਾਜ ਨੇ ਬਹੁਤ ਵਧੀਆ ਸੁਣੀ ਆ। ਹਾਂਜੀ,
ਮੇਰੇ ਵੱਲੋਂ ਸ- ਨਹੀਂ,
ਨਹੀਂ ਬੋਲ, ਕੋਈ ਨਾ ਸੰਗ ਨਾ ਕੋਈ, ਬੋਲ ਬੋਲ।
ਮੇਰੇ ਵੱਲੋਂ ਵੀ ਬਹੁਤ ਬਹੁਤ ਵਧਾਈ। ਮੈਨੂੰ ਸਮਝ ਨਹੀਂ ਲੱਗਦੀ ਉਹ ਖੁਸ਼ੀ ਵਿੱਚ ਕੀ ਬੋਲਾਂ, ਇੰਨੀ ਜ਼ਿਆਦਾ ਖੁਸ਼ੀ ਹੈ।
ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ, ਪਤਾ ਹੀ ਲੱਗਦਾ ਕੀ ਕਹਿਣਾ।
ਤੇ ਯਾਰ ਇਹ ਸਿੱਧੂ ਮੂਸੇਵਾਲਾ ਬਾਈ ਹੈ ਨਾ ਜਿਹੜਾ, ਇਹ ਇਕੱਲਾ ਹੀ ਇਹੋ ਜਿਹਾ ਪੁੱਤ ਸੀ ਜਿਹੜਾ ਜਿਹਦੀਆਂ ਲੱਖਾਂ ਭੈਣਾਂ ਸੀਗੀਆਂ, ਜਿਹਦੀਆਂ ਲੱਖਾਂ ਮਾਵਾਂ ਸੀ ਹਨਾ। ਇਹੋ ਜਿਹਾ ਪੁੱਤ ਸ- ਪ੍ਰਮਾਤਮਾ ਰੱਬ ਸਭ ਨੂੰ ਦੇਵੇ।
ਸਾਰੇ ਸਾਰੇ ਚਾਹੁੰਦੇ ਸੀਗੇ ਵੀ ਵਾਪਸ ਆਵੇ ਤੇ ਲੱਗਦਾ ਵੀ ਸੀ ਵੀ ਆਊਗਾ, ਤੇ ਪਰ ਆ ਗਿਆ।
ਹਾਂ, ਤੇ ਜਿਹਦੇ ਲੱਖਾਂ ਹੀ ਭਰਾ ਵਾ, ਲੱਖਾਂ ਹੀ ਭੈਣਾਂ ਵਾ ਤੇ ਲੱਖਾਂ ਹੀ ਮਾਵਾਂ, ਬਸ ਕੋਈ ਕਹਿ ਨਹੀਂ ਸਕਦਾ ਹਨਾ।
ਹਾਂ, ਜਮਾ ਜਮਾ ਜੀ ਨਹੀਂ ਸੀ ਲੱਗਦਾ ਜੀ ਜਾਂਦੇ ਸੀ ਉੱਥੇ।
ਤੇ ਅੱਜ ਅਸੀਂ ਥੋੜੇ ਦਿਨ ਹੀ ਹੋ ਗਏ ਜਾ ਕੇ ਆਏ ਸਿੱਧੂ ਮੂਸੇਵਾਲੇ ਦੇ ਬਾਈ ਦੇ ਘਰੇ ਹਨਾ, ਤੇ ਮਾਂ ਬਾਪ ਨੂੰ ਤਾਂ ਨਹੀਂ ਮਿਲ ਸਕੇ, ਪਰ ਅਸੀਂ ਜਦੋਂ ਵੀ ਜਾਂਦੇ ਉੱਥੇ ਜਾਂਦੇ ਆਉਂਦੇ ਰਹਿੰਦੇ ਹਨਾ। ਤੇ ਆਹ ਸਟੈਚੂ ਬਾਈ ਦਾ ਸਾਡੇ ਕੋਲੇ ਹਮੇਸ਼ਾ ਰਹਿੰਦਾ ਤੇ ਅਸੀਂ ਇਹਦੇ ਕੋਲੇ ਹੀ ਪਈਦਾ ਹਨਾ। ਸਾਡਾ ਮੰਜਾ ਤੇ ਉੱਥੇ ਹੀ ਪਿਆ ਹੁੰਦਾ, ਸਾਡੇ ਕੋਲੇ ਹੀ ਹੁੰਦਾ ਬਾਈ ਹਨਾ। ਤੇ ਹਾਂ, ਸਾਡੇ ਦਿਲਾਂ 'ਚ ਵੱਸਦਾ ਯਾਰ। ਲੋਕਾਂ ਨੇ ਤਾਂ ਲੋਕ ਚੰਗਾ ਮਾੜਾ ਬੋਲਦੇ ਰਹਿੰਦੇ ਆ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਤੇ ਸਾਡੇ ਸਾਡੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ, ਸਾਨੂੰ ਬਹੁਤ ਖੁਸ਼ੀ ਹੈ, ਬਸ ਇੱਕ ਰੋ ਕੇ ਨਹੀਂ ਬਿਆਨ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ।
ਹਾਂਜੀ, ਹਾਂ, ਬਹੁਤ ਜ਼ਿਆਦਾ ਖੁਸ਼ੀ ਬਹੁਤ।
ਤੁਸੀਂ ਕੁਝ ਕਹਿਣਾ ਤੁਸੀਂ ਤੁਸੀਂ ਕੁਛ ਕਹਿਣਾ? ਬੋਲੋ, ਕੋਈ ਨਾ ਕੁਛ ਕਹਿਣਾ ਦੱਸ ਦਿਓ, ਵਧਾਈਆਂ ਤਾਂ ਦੇ ਦਿਓ, ਹੱਸੀ ਜਾਂਦੀਆਂ
ਮੇਰੇ ਵੱਲੋਂ ਵੀ ਬਹੁਤ ਬਹੁਤ ਕੰਗ੍ਰੈਚੁਲੇਸ਼ਨ।
ਮੇਰੇ ਵੱਲੋਂ ਵੀ ਬਹੁਤ ਬਹੁਤ ਕੰਗ੍ਰੈਚ।
ਉਧਰ।
ਬਸ ਮੈਂ ਨਹੀਂ ਬੋਲਣਾ।
ਚਲੋ, ਬਹੁਤ ਬਹੁਤ ਵਧਾਈਆਂ ਜੀ ਸਾ- ਤੁਹਾਡੇ ਸਾਰੇ ਪਰਿਵਾਰ ਨੂੰ, ਬੇਬੇ ਜੀ ਨੂੰ, ਬਾਪੂ ਜੀ, ਬਹੁਤ ਬਹੁਤ ਮੁਬਾਰਕ ਸਾਰੇ ਪਰਿਵਾਰ। ਧੰਨਵਾਦ ਜੀ।